ਐਮਪੀ ਬਣਾ ਕੇ ਲੋਕ ਸਭਾ ਭੇਜਣਾ ਹੈ। ਔਰ 2 ਸਾਲਾਂ ਦੇ ਵਿੱਚ ਸਰਕਾਰ ਨੇ ਅਨੇਕਾਂ ਕੰਮ ਕੀਤੇ ਨੇ, ਜਿੱਦਾਂ ਕਿ 600 ਯੂਨਿਟ ਬਿਜਲੀ ਦਾ ਬਿੱਲ ਮਾਫ, 5000 ਦਾ ਅੱਜ ਇੱਕ ਪਰਿਵਾਰ ਦੇ ਵਿੱਚ ਬਿੱਲ ਮਾਫ ਹੈ। ਜੇ ਇੱਕ ਪਰਿਵਾਰ ਦੇ ਦੋ ਭਰਾ ਨੇ ਤਾਂ ਦੋਵਾਂ ਨੂੰ 10,000 ਦਾ ਬਿੱਲ ਮਾਫ ਹੈ। ਬੜੀ ਵੱਡੀ ਸਹੂਲਤ ਹੈ। 43,000 ਸਰਕਾਰੀ ਨੌਕਰੀਆਂ 2 ਸਾਲਾਂ ਦੇ ਵਿੱਚ ਦਿੱਤੀਆਂ ਨੇ ਸਰਕਾਰ ਨੇ। ਨਾ ਕਿਸੇ ਦੀ ਰਿਸ਼ਵਤ ਤੇ ਨਾ ਹੀ ਕਿਸੇ ਦੀ ਕੋਈ ਸਿਫਾਰਿਸ਼ ਚੱਲੀ, ਬਿਲਕੁਲ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲੀਆਂ ਨੇ। ਆਪਣੇ ਮੋਟਰਾਂ ਦੀ ਬਿਜਲੀ ਵੇਖ ਲਓ, ਆਪਣੇ ਸਾਰੇ ਕਿਸਾਨਾਂ ਦੀ ਦਿਨ ਵੇਲੇ ਚੱਲਦੀ ਹੈ। ਇਹੋ ਜਿਹੇ ਕੰਮ 2 ਸਾਲਾਂ ਦੇ ਵਿੱਚ ਸਰਕਾਰ ਨੇ ਕੀਤੇ ਨੇ। ਅਨੇਕਾਂ ਹੋਰ ਵੀ ਤੁਹਾਡੇ ਖਾਲਿਆਂ ਦੇ ਕੰਮ ਨੇ ਜਿਹੜੇ ਆਪਾਂ ਕਰਵਾ ਰਹੇ ਹਾਂ। ਖਾਲੇ ਕੁਝ ਰਿਪੇਅਰ ਹੋਣ ਵਾਲੇ ਨੇ, ਉਹ ਖਾਲੇ ਰਿਪੇਅਰ ਕਰਵਾਏ ਨੇ, ਨਵੇਂ ਬਣਾਏ ਨੇ। ਕੋਈ ਹੋਰ ਵੀ ਡਿਮਾਂਡਾਂ ਆਈਆਂ ਨੇ, ਉਹ ਵੀ ਤੁਹਾਡੇ ਸਾਰੇ ਖਾਲਿਆਂ ਦੇ ਹੁਣ ਕੰਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਰਨੇ ਨੇ। ਤਾਂ ਮੇਰੀ ਬੇਨਤੀ ਹੈ, ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ। 2 ਸਾਲਾਂ ਦੀ ਸਰਕਾਰ ਦੇ ਕੰਮਾਂ ਨੂੰ ਵੇਖ ਕੇ ਪਿਛਲੀ ਸਰਕਾਰ ਦੇ ਕੰਮਾਂ ਨੂੰ ਵੇਖ ਲਓ, ਕਿੰਨਾ ਅੰਤਰ ਹੈ। ਪਿਛਲੀਆਂ ਸਰਕਾਰਾਂ ਜਦੋਂ 6 ਮਹੀਨੇ ਰਹਿ ਜਾਂਦੇ ਸੀ, ਉਦੋਂ ਕੋਈ ਥੋੜਾ ਬਹੁਤਾ ਕੰਮ ਕਰਨਾ ਸ਼ੁਰੂ ਕਰਦੀਆਂ ਸੀ ਤੇ ਆਪਣੀ ਸਰਕਾਰ ਨੇ 2 ਸਾਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕਰਵਾ ਕੇ ਦਿਖਾਏ ਨੇ। ਆਪਣੇ ਫਾਜ਼ਿਲਕਾ ਦੀ ਗੱਲ ਕਰ ਲਓ, ਸਰਕਾਰੀ ਹਸਪਤਾਲ 'ਚ ਕੋਈ ਡਾਕਟਰ ਨਹੀਂ ਸੀ, ਅੱਜ ਸਾਰੇ ਡਾਕਟਰ ਨੇ। ਦੋ ਸਰਜਨ ਡਾਕਟਰ ਨੇ, ਦੋ ਹੱਡੀਆਂ ਦੇ ਡਾਕਟਰ ਨੇ, ਦੋ ਗਾਇਨੋਕੋਲੋਜਿਸਟ ਲੇਡੀਜ਼ ਡਾਕਟਰ ਨੇ, ਅੱਖਾਂ ਦਾ ਡਾਕਟਰ ਹੈ, ਛਾਤੀ ਦਾ ਡਾਕਟਰ ਹੈ, ਇਸ ਤੋਂ ਇਲਾਵਾ ਛੋਟੇ ਬੱਚਿਆਂ ਦੇ ਇਲਾਜ ਲਈ ਡਾਕਟਰ ਹੈ। ਸੀਟੀ ਸਕੈਨ ਦੀ ਮਸ਼ੀਨ ਨਹੀਂ ਸੀ ਆਪਣੇ ਫਾਜ਼ਿਲਕਾ ਦੇ ਵਿੱਚ, ਉਹ ਨਵੀਂ ਲਿਆ ਕੇ ਲਵਾਈ ਹੈ। ਐਕਸਰੇ ਦੀ ਮਸ਼ੀਨਾਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਨਵੀਆਂ ਲਵਾਈਆਂ, ਡਾਇਲਿਸਿਸ ਦੀਆਂ ਮਸ਼ੀਨਾਂ ਆਪਾਂ ਦੋ ਲੈ ਕੇ ਆਏ ਹਾਂ। ਲੈਬੋਰਟਰੀ ਆਪਾਂ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਲਵਾਈ ਹੈ, ਜਿੱਥੇ ਬਿਲਕੁਲ ਫ੍ਰੀ ਟੈਸਟ ਹੁੰਦੇ ਨੇ। ਹੁਣ ਇੱਕ ਮੰਗ ਸੀ ਆਪਣੇ ਲੋਕਾਂ ਦੀ, ਜਿੱਦਾਂ ਫਰੀਦਕੋਟ ਵਰਗਾ ਹਸਪਤਾਲ ਉਹ ਜਿਹਾ ਇੱਥੇ ਬਣਾਇਆ ਜਾਵੇ, ਤਾਂ ਉਹਦੇ ਵਰਗਾ ਇੱਕ ਹਸਪਤਾਲ ਵੀ ਆਪਾਂ ਮਨਜ਼ੂਰ ਕਰਵਾ ਕੇ ਲਿਆਏ ਹਾਂ। 23 ਕਰੋੜ ਰੁਪਏ ਆਪਣਾ ਪਾਸ ਹੋਇਆ ਫਾਜ਼ਿਲਕਾ ਦੇ ਵਿੱਚ। ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦੀ ਆਪਾਂ ਸਾਰੇ ਉਹਨਾਂ ਦੇ ਧੰਨਵਾਦ ਕਰੀਏ, ਜਿਨ੍ਹਾਂ ਨੇ 23 ਕਰੋੜ ਰੁਪਏ ਦਿੱਤਾ, ਜਿਹਦੇ ਨਾਲ ਆਪਣਾ ਫਾਜ਼ਿਲਕਾ ਦੇ ਵਿੱਚ ਇੱਕ ਨਵਾਂ 50 ਬੈੱਡ ਦਾ CCU, critical care unit, ਨਵਾਂ ਹਸਪਤਾਲ ਬਣਨਾ ਸ਼ੁਰੂ ਹੋ ਗਿਆ ਹੈ, ਜਿਹੜਾ ਸਾਲ ਡੇਢ ਦੇ ਵਿੱਚ ਬਣ ਜਾਏਗਾ। ਆਪਣੇ ਲੋਕਾਂ ਨੂੰ ਬਾਹਰ ਇਲਾਜ ਲਈ ਹੁਣ ਨਹੀਂ ਜਾਣਾ ਪਊਗਾ। ਪੀਣ ਵਾਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ, ਧਰਤੀ ਹੇਠਲਾ ਪਾਣੀ ਖਰਾਬ ਹੈ। ਉਹਦੇ ਲਈ 200 ਕਰੋੜ ਦੀ ਲਾਗਤ ਦੇ ਨਾਲ ਆਪਾਂ ਪ੍ਰੋਜੈਕਟ ਲਾ ਰਹੇ ਹਾਂ ਕੰਡਿਆਂ ਵਾਲੀ ਬੋਦਲਾ ਵਿਖੇ। ਉੱਥੇ ਪ੍ਰੋਜੈਕਟ ਲੱਗ ਰਿਹਾ, ਪਲਾਂਟ ਲੱਗ ਰਿਹਾ, ਨਹਿਰੀ ਪਾਣੀ ਜਿਹੜਾ ਸਾਫ਼ ਕਰਕੇ ਪੀਣ ਯੋਗ ਬਣਾ ਕੇ ਤੁਹਾਡੇ ਪਿੰਡਾਂ ਤੱਕ, ਘਰਾਂ ਤੱਕ ਪਹੁੰਚਾਉਣਾ ਹੈ। ਇਸ ਸਾਲ ਦਸੰਬਰ ਤੱਕ ਉਹ ਸਾਰਾ ਪਾਣੀ ਸਾਫ਼ ਹੋ ਕੇ ਤੁਹਾਡੇ ਘਰਾਂ ਤੱਕ ਪਹੁੰਚੇਗਾ, ਪੀਣ ਯੋਗ ਪਾਣੀ ਤੁਹਾਡੇ ਘਰਾਂ ਤੱਕ। 200 ਕਰੋੜ ਰੁਪਏ ਆਪਾਂ ਉਹਦੇ ਲਈ ਖਰਚ ਰਹੇ ਹਾਂ।
ਆਪਣੇ ਕੈਂਸਰ ਹਸਪਤਾਲ ਦੀ ਲੋੜ ਹੈ ਫਾਜ਼ਿਲਕਾ ਦੇ ਵਿੱਚ, ਜਿੱਦਾਂ ਬੀਕਾਨੇਰ ਕੈਂਸਰ ਹਸਪਤਾਲ ਹੈ, ਉਹਦੇ ਵਰਗਾ ਇੱਕ ਹਸਪੀਟਲ ਇੱਥੇ ਲੋੜ ਸੀ, ਤਾਂ ਫਾਜ਼ਿਲਕਾ ਦੇ ਵਿੱਚ 46 ਕਰੋੜ ਰੁਪਇਆ ਆਪਣੇ ਫਾਜ਼ਿਲਕਾ ਦੇ ਵਿੱਚ ਮੈਂ ਮਨਜ਼ੂਰ ਕਰਵਾ ਕੇ ਲਿਆਇਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਜਿਸ ਤੋਂ ਬਾਅਦ ਹੁਣ ਫਾਜ਼ਿਲਕਾ ਦੇ ਵਿੱਚ ਬੀਕਾਨੇਰ ਵਰਗੀਆਂ ਉੱਥੇ ਜਿਹੜੀਆਂ ਮਸ਼ੀਨਾਂ ਵੱਡੀਆਂ ਹਸਪਤਾਲ ਦੇ ਵਿੱਚ ਨੇ, ਕੈਂਸਰ ਹਸਪੀਟਲ ਦੇ ਵਿੱਚ, ਉਹ ਫਾਜ਼ਿਲਕਾ ਦੇ ਵਿੱਚ ਹੁਣ ਲੱਗਣ ਲੱਗੀਆਂ ਨੇ, ਜਿਨ੍ਹਾਂ ਦਾ ਟੈਂਡਰ ਕਰਾਤਾ ਹੈ, 46 ਕਰੋੜ ਰੁਪਇਆ ਜਿਹਦੇ ਤੇ ਲੱਗ ਰਿਹਾ ਹੈ। ਅਗਲੇ ਮਹੀਨੇ ਉਹ ਟੈਂਡਰ ਖੁੱਲ੍ਹ ਜਾਏਗਾ, ਡੇਢ ਮਹੀਨੇ ਬਾਅਦ ਸਾਰੇ ਡਾਕਟਰ ਆ ਜਾਣਗੇ, ਆਪਾਂ ਕੈਂਸਰ ਹਸਪਤਾਲ ਜਿਹੜਾ ਫਾਜ਼ਿਲਕਾ ਦਾ ਚਲਾ ਦਿਆਂਗੇ। ਇਸ ਤਰ੍ਹਾਂ ਹੋਰ ਬੜੇ ਵੱਡੇ ਕੰਮ ਨੇ। ਜਿਹੜੀ ਫੋਰ ਲੇਨ ਦੀ ਮੈਂ ਮੰਗ ਕੀਤੀ ਸੀ ਵਿਧਾਨ ਸਭਾ ਦੇ ਵਿੱਚ, ਫਾਜ਼ਿਲਕਾ ਤੱਕ ਫੋਰ ਲੇਨ ਆਈ ਜਾਵੇ, ਤਾਂ ਪਹਿਲਾਂ ਅਬੋਹਰ ਤੱਕ ਸੀ, ਚੰਡੀਗੜ੍ਹ ਤੋਂ ਅਬੋਹਰ, ਦਿੱਲੀ ਤੋਂ ਅਬੋਹਰ ਤੱਕ, ਹੁਣ ਫਾਜ਼ਿਲਕਾ ਤੱਕ ਉਹਨੂੰ ਵਧਾਇਆ ਜਾ ਰਿਹਾ ਹੈ। 200 ਕਰੋੜ ਰੁਪਏ ਉਹਦੇ ਤੇ ਖਰਚਿਆ ਜਾ ਰਿਹਾ ਹੈ। ਤੁਸੀਂ ਫਾਜ਼ਿਲਕਾ ਜਾਣਾ ਹੁੰਦਾ ਸੀ, ਵਿੱਚੋਂ ਇੱਕ ਟੋਲ ਟੈਕਸ ਆਉਂਦਾ ਸੀ, ਉਹ ਟੋਲ ਟੈਕਸ ਵੇਖੋ ਆਪਾਂ ਸਮੇਂ ਤੋਂ ਪਹਿਲਾਂ ਬੰਦ ਕਰਵਾਇਆ ਹੈ, ਹੁਣ ਟੋਲ ਟੈਕਸ ਨਹੀਂ ਦੇਣਾ ਪੈਂਦਾ। ਇਸੇ ਤਰ੍ਹਾਂ ਹੋਰ ਅਨੇਕਾਂ ਕੰਮ ਕੀਤੇ ਨੇ 2 ਸਾਲਾਂ ਦੇ ਵਿੱਚ ਆਪਾਂ ਔਰ ਆਪਣੀ ਸਰਕਾਰ ਨੇ, ਜੋ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਉਹ ਨਿਭਾ ਰਹੇ ਆ। 3 ਸਾਲ ਹੋਰ ਪਏ ਨੇ। ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਇੱਥੇ ਮੌਜੂਦ ਨੇ, ਵਰਕਰ ਸਾਹਿਬਾਨ ਮੌਜੂਦ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਘਰ ਘਰ ਜਾ ਕੇ ਸਾਰੇ ਲੋਕਾਂ ਨੂੰ ਮਿਲਣਾ ਹੈ। ਕਿਸੇ ਦਾ ਕੋਈ ਮੁਸ਼ਕਲ ਹੈ, ਕਿਸੇ ਦਾ ਕੋਈ ਕੰਮ ਹੈ, ਤੁਸੀਂ ਨੋਟ ਕਰ ਲਿਓ ਸਾਰੇ। 4 ਜੂਨ ਤੋਂ ਬਾਅਦ ਆਪਣੇ ਐਮਪੀ ਸਾਹਿਬ ਨੇ ਬਣ ਜਾਣਾ ਹੈ ਔਰ ਚੋਣ ਜਾਬਤਾ ਖੁੱਲ੍ਹ ਜਾਣਾ ਹੈ। ਸਾਰੇ ਕੰਮ ਮੇਰੇ ਕੋਲ ਲੈ ਕੇ ਆ ਜਿਓ, ਸਾਰੇ ਕੰਮ ਭਾਵੇਂ ਕੋਈ ਛੋਟਾ ਹੈ, ਕੋਈ ਵੱਡਾ ਹੈ, ਸਾਰੇ ਕੰਮ ਅਗਲੇ 3 ਸਾਲ ਸਰਕਾਰ ਪਈ ਹੈ, ਇੱਕ ਇੱਕ ਕੰਮ ਆਪਾਂ ਕਰਾ ਕੇ ਲੋਕਾਂ ਦਾ ਜਿਹੜਾ ਹੈ ਪੂਰਾ ਕਰਾਂਗੇ। ਔਰ ਮੈਂ ਬੇਨਤੀ ਕਰਦਾ ਅਖੀਰ ਦੇ ਵਿੱਚ ਸਾਰਿਆਂ ਨੂੰ ਕਿ ਸਾਡੇ ਬਹੁਤ ਹੀ ਇਮਾਨਦਾਰ ਔਰ ਸ਼ਰੀਫ ਜਿਹੜੇ ਕੈਂਡੀਡੇਟ ਨੇ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਉਹਨਾਂ ਨੂੰ ਤੁਸੀਂ 1 ਤਰੀਕ ਨੂੰ, 1 ਜੂਨ ਨੂੰ ਝਾੜੂ ਦਾ ਬਟਨ ਨੱਪ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਬਣਾ ਕੇ ਲੋਕ ਸਭਾ ਭੇਜਣਾ ਹੈ। ਇੰਨੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਹੁਣ ਸਾਰਿਆਂ ਨੇ ਮੈਂ ਨਾਅਰੇ ਲਾਊਂਗਾ, ਦੋਵੇਂ ਹੱਥ ਖੜੇ ਕਰਕੇ ਕਾਕਾ ਬਰਾੜ ਜੀ ਨੂੰ।
ਸਾਡੇ ਪਾਣੀ ਗੰਦੇ ਵਾਲੇ ਦੀ ਦੇਰ ਦੀ ਕਹਿੰਦੇ ਅਜੇ ਵੀ ਪਹੁੰਚ ਰਿਹਾ, ਸਾਡਾ ਨਿਰਵਿਘਨ ਚੱਲਣਾ ਚਾਹੀਦਾ। ਸਾਡੀ ਤਾਂ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ।
ਦੇਖੋ, ਪਾਣੀ ਵਾਸਤੇ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਦੋਂ ਮੰਤਰੀ ਸਾਹਿਬ ਨੂੰ ਅਸੀਂ ਲੈ ਕੇ ਆਏ ਸੀਗੇ, ਜਦੋਂ ਆਪਾਂ ਨਵੀਂ ਸਰਕਾਰ ਬਣੀ ਸੀ, ਬੜੀ ਵੱਡੀ ਸਮੱਸਿਆ ਸੀ, ਤਾਂ ਮੰਤਰੀ ਸਾਹਿਬ ਨੂੰ ਰਾਤ 1-1 ਵਜੇ ਤੱਕ ਨਹਿਰਾਂ ਦੇ ਵਿੱਚ ਤੋਰਿਆ ਸੀ ਤੇ ਆਪਾਂ ਵੇਖੋ ਜਿਹੜੇ ਮੋਘੇ ਤੋੜ ਕੇ ਪਾਣੀ ਚੋਰੀ ਕਰਦੇ ਸੀ, ਆਪਾਂ ਪਰਚੇ ਦਿੱਤੇ ਸੀ।
ਟਾਈਲਾਂ ਤੇ ਅਸੀਂ
ਹੁਣ ਵੀ ਜੇ ਕੋਈ ਦਿੱਕਤ ਆਉਂਦੀ ਹੈ, 4 ਜੂਨ ਤੋਂ ਬਾਅਦ ਫਿਰ ਮੈਂ ਆਪ ਤੁਹਾਨੂੰ ਨਾਲ ਲੈ ਕੇ, ਅਫਸਰਾਂ ਨੂੰ ਨਾਲ ਲੈ ਕੇ, ਜਿੱਥੇ ਵੀ ਕੋਈ ਪ੍ਰੋਬਲਮ ਹੈ ਤੁਹਾਡੇ ਨਾਲ ਚੱਲਾਂਗਾ ਔਰ ਜੇ ਕੋਈ ਕਿਤੇ ਵੀ ਕਮੀ ਆ ਰਹੀ ਹੈ ਪਾਣੀ ਦੀ, ਉਹ ਸਾਰੀ ਪੂਰੀ ਕਰਵਾ ਦਿਆਂਗੇ। ਇਹ ਤੁਹਾਨੂੰ ਮੈਂ ਆਸ਼ਵਾਸਨ ਦੇ ਕੇ ਜਾ ਰਿਹਾ। ਕਿਤੇ ਹੋਰ ਵੀ ਕਿਤੇ ਵੀ ਕੋਈ ਕਮੀ ਆਉਂਦੀ ਹੈ ਕਿਸੇ ਵੀ ਕੰਮ ਦੇ ਵਿੱਚ, ਉਹ ਵੀ ਤੁਸੀਂ ਦੱਸਣਾ ਹੈ, ਉਹ ਵੀ ਆਪਾਂ ਪੂਰੀ ਕਰਵਾ ਦਿਆਂਗੇ। ਸੋ ਬਹੁਤ ਬਹੁਤ
ਖਾਲਿਆਂ ਦਾ ਵੀ ਜ਼ਰੂਰ ਜਿਹੜੇ ਕੋਈ ਰਹਿੰਦੇ ਨੇ।
ਖਾਲੇ ਤਾਂ ਮੈਂ ਕਹਿ ਤੇ ਜਿਹੜੇ ਰਹਿ ਗਏ ਉਹ ਸਾਰੇ ਬਣਾਉਣੇ ਨੇ। ਅਗਲੇ 6 ਮਹੀਨਿਆਂ ਦੇ ਵਿੱਚ ਵਿੱਚ ਸਾਰੇ ਖਾਲੇ ਬਣਾਉਣੇ ਨੇ ਆਪਾਂ। ਸੋ ਮੈਂ ਹੁਣ ਦੋ ਤਿੰਨ ਨਾਅਰੇ ਲਾਊਂਗਾ, ਤੁਸੀਂ ਸਾਰਿਆਂ ਨੇ ਦੋਵੇਂ ਹੱਥ ਖੜ੍ਹੇ ਕਰਕੇ ਕਾਕਾ ਬਰਾੜ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਬੜੀ ਵੱਡੀ ਲੀਡ ਨਾਲ ਆਪਾਂ ਜਿਤਾਉਣ ਜਾ ਰਹੇ ਹਾਂ। ਬਹੁਤ ਸਾਰੀਆਂ ਵੋਟਾਂ ਨਾਲ, ਵੱਡੀ ਲੀਡ ਨਾਲ ਇਹਨਾਂ ਨੂੰ ਜਿਤਾਉਣਾ ਹੈ। ਮੈਂ ਦੋ ਤਿੰਨ ਨਾਅਰੇ ਲਾਵਾਂਗਾ, ਸਾਰਿਆਂ ਨੇ ਦੋਵੇਂ ਹੱਥ ਖੜ੍ਹੇ ਕਰਕੇ ਕਾਕਾ ਬਰਾੜ ਜੀ ਨੂੰ ਵਿਸ਼ਵਾਸ ਦਿਵਾਉਣਾ, ਨਾਅਰਿਆਂ ਦਾ ਜਵਾਬ ਦੇਣਾ ਹੈ। ਇਨਕਲਾਬ! ਆਮ ਆਦਮੀ ਪਾਰਟੀ! ਸ਼੍ਰੀ ਅਰਵਿੰਦ ਕੇਜਰੀਵਾਲ ਜੀ! ਸਰਦਾਰ ਭਗਵੰਤ ਸਿੰਘ ਮਾਨ ਜੀ! ਸ਼੍ਰੀ ਕਾਕਾ ਬਰਾੜ ਜੀ! ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ